ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਇਸ ਸਮੇਂ ਮੈਂ AMBADKar ਊਰਜਾ ਭਵਨ, ਜਿਹੜੀ ਚੈਰੀਟੇਬਲ ਮਤਲਬ ਲੈਬੋਰਟਰੀ ਹੈ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਵੱਲੋਂ, ਜਿਸ ਦਾ ਆਗਾਜ਼ ਦਸ ਜੁਲਾਈ ਵੀਹ ਸੌ ਚੌਵੀ ਨੂੰ ਜਿਸ ਦਾ ਆਗਾਜ਼ ਕੀਤਾ ਗਿਆ, ਉਸ ਲੈਬੋਰਟਰੀ ਦੇ ਬਿਲਕੁਲ ਸਾਹਮਣੇ ਖੜਾ ਹਾਂ। ਦੋਸਤੋ, ਮੈਂ ਦੱਸਣਾ ਚਾਹੁੰਦਾ ਕਿ ਇਸ ਲੈਬੋਰਟਰੀ ਨੂੰ ਤੁਹਾਡੇ ਤੱਕ ਪਹੁੰਚਾਉਣ ਵਾਸਤੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਦਾ ਬਹੁਤ ਵੱਡਾ ਯੋਗਦਾਨ ਹੈ। ਉਹ ਚਾਹੁੰਦੇ ਸੀ ਕਿ ਇਹੋ ਜਿਹੀ ਲੈਬੋਰਟਰੀ ਇਸ ਇਲਾਕੇ ਦੇ ਵਿੱਚ ਹੋਵੇ ਜਿੱਥੇ ਹਰ ਤਰ੍ਹਾਂ ਦਾ ਜਿਹੜਾ ਟੈਸਟ ਹੈ ਉਹ ਬਹੁਤ ਹੀ ਰੀਜ਼ਨੇਬਲ ਰੇਟਾਂ ਦੇ ਉੱਪਰ ਜਿਹੜਾ ਹੈ ਉਹ ਕੀਤਾ ਜਾਵੇ। ਔਰ ਜਦੋਂ ਇਹ ਲੈਬੋਰਟਰੀ ਦਾ ਪੂਰਾ ਜਿਹੜਾ ਕਹਿ ਸਕਦੇ ਹਾਂ ਕਿ ਖਾਕਾ ਬਣਾ ਕੇ ਡਾਕਟਰ ਐਸ ਪੀ ਸਿੰਘ ਓਬਰਾਏ ਜੀ ਦੇ ਨਾਲ ਡਿਸਕਸ ਕੀਤਾ ਹੈ ਔਰ ਡਾਕਟਰ ਗਿੱਲ ਸਾਹਿਬ ਨੇ ਬਕਾਇਦਾ ਤੌਰ ਤੇ ਆ ਕੇ ਇਸ ਜਗ੍ਹਾ ਨੂੰ ਸਿਲੈਕਟ ਕੀਤਾ ਹੈ, ਤਾਂ ਪਤਾ ਲੱਗ ਗਿਆ ਹੈ ਕਿ ਹੁਣ ਇਸ ਜਗ੍ਹਾ, ਇਸ ਇਲਾਕੇ ਨੂੰ ਬਹੁਤ ਹੀ ਵੱਡੇ ਪੈਮਾਨੇ ਤੇ ਜਿਹੜੀ ਰਾਹਤ ਹੈ ਉਹ ਮਿਲੇਗੀ ਔਰ ਇੱਥੇ ਬਹੁਤ ਹੀ ਰੀਜ਼ਨੇਬਲ ਰੇਟਾਂ ਦੇ ਉੱਪਰ ਇੱਕ ਲੈਬੋਰਟਰੀ ਖੋਲੀ ਜਾਏਗੀ। ਜੇ ਡਾਕਟਰ ਐਸ ਪੀ ਸਿੰਘ ਓਬਰਾਏ ਸਾਹਿਬ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਹੀ ਨਹੀਂ, ਪੂਰੇ ਹਿੰਦੁਸਤਾਨ ਦੇ ਵਿੱਚ ਉਹਨਾਂ ਨੇ ਅਲੱਗ-ਅਲੱਗ ਸਟੇਟਸ ਦੇ ਵਿੱਚ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਲੈਬੋਰਟਰੀਆਂ ਖੋਲੀਆਂ ਹੋਈਆਂ ਨੇ, ਹੋਰ ਵੀ ਸੈਂਟਰ ਖੋਲੇ ਹੋਏ ਨੇ, ਕੰਪਿਊਟਰ ਸੈਂਟਰ ਨੇ, ਸਿਲਾਈ ਸੈਂਟਰ ਨੇ ਔਰ ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਜੋ ਸਾਡੇ ਸਰੀਰ ਦੇ ਨਾਲ ਰਿਲੇਟਡ ਟੈਸਟ ਨੇ ਜਾਂ ਐਕਸਰਸਾਈਜ਼ ਕੇਂਦਰ ਨੇ, ਉਹ ਵੀ ਉਹਨਾਂ ਨੇ ਖੋਲੇ ਹੋਏ ਨੇ। ਸੋ ਅੱਜ ਅਸੀਂ ਪਟਿਆਲਾ ਦੇ ਮਤਲਬ AMBADKar ਊਰਜਾ ਭਵਨ, ਜਦੋਂ ਬਾਰਨ ਤੋਂ ਮਾਜਰੀ ਅਕਾਲੀਆਂ ਨੂੰ ਜਾਂਦੇ ਆ, ਉਸ ਜਗ੍ਹਾ ਦੇ ਵਿੱਚ ਹਾਂ ਔਰ ਜਿਹੜੀ ਲੈਬੋਰਟਰੀ ਤੁਸੀਂ ਇਸ ਸਮੇਂ ਟੀਵੀ ਸਕਰੀਨ ਤੇ ਵੇਖ ਰਹੇ ਹੋ, ਇਹ ਲੈਬੋਰਟਰੀ ਨੂੰ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਚਲਾਇਆ ਜਾ ਰਿਹਾ ਹੈ, ਕਿਉਂਕਿ ਪਾਵਰ ਆਫ ਸੋਸ਼ਲ ਯੂਨਿਟੀ ਜੇ ਸੋਚੇਗੀ ਤਾਂ ਹਮੇਸ਼ਾ ਮਨੁੱਖਤਾ ਦੀ ਭਲਾਈ ਵਾਸਤੇ ਸੋਚੇਗੀ। ਔਰ ਤੁਸੀਂ ਲੋਕ ਇੰਨਾ ਸਹਿਯੋਗ ਦਿੰਦੇ ਹੋ, ਜਿੰਨੇ ਵੀ ਪਾਵਰ ਆਫ ਸੋਸ਼ਲ ਯੂਨਿਟੀ ਦੀ ਵਿਚਾਰਧਾਰਾ ਨੂੰ ਪਿਆਰ, ਮੁਹੱਬਤ ਤੇ ਇੱਜ਼ਤ ਦਿੰਦੇ ਨੇ, ਔਰ ਤੁਸੀਂ ਵਧਾਈ ਦੇ ਪਾਤਰ ਹੋ। ਅੱਜ ਪੱਚੀ ਤੋਂ ਤੀਹ ਪਿੰਡ ਨੇ ਜਿਹੜੇ ਕਿ ਇਸ ਲੈਬੋਰਟਰੀ ਦਾ ਫਾਇਦਾ ਲੈਂਦੇ ਨੇ ਔਰ ਤੁਹਾਨੂੰ ਦੁਆਵਾਂ ਦੇ ਰਹੇ ਨੇ। ਔਰ ਜੱਸਲ ਸਾਹਿਬ ਦੀ ਇਹ ਸੋਚ ਹੈ ਕਿ ਜੇ ਆਵਾਮ ਇਸੇ ਤਰ੍ਹਾਂ ਹੀ ਮਨੁੱਖਤਾ ਦੀ ਬਿਹਤਰੀ ਦੇ ਵਿੱਚ ਯੋਗਦਾਨ ਪਾਉਂਦੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੁਝ ਵੀ ਮਨੁੱਖਤਾ ਦੀ ਭਲਾਈ ਵਾਸਤੇ ਕੀਤਾ ਜਾ ਸਕਦਾ ਹੈ। ਔਰ ਦੋਸਤੋ, ਮੈਂ ਇੱਥੇ ਇਹ ਵੀ ਦੱਸ ਦਿਆਂ ਕਿ ਜਦੋਂ ਉਹਨਾਂ ਦੇ ਦਿਲੋਂ ਦੁਆ ਨਿਕਲਦੀ ਹੈ, ਜਦੋਂ ਇੱਕ ਜਿਹੜਾ ਮਹਿੰਗਾ ਟੈਸਟ ਹੈ ਚੰਦ ਕੁ ਰੁਪਈਆਂ ਦੇ ਵਿੱਚ ਹੋ ਜਾਵੇ, ਤਾਂ ਜੋ ਉਹਨਾਂ ਦੇ ਦਿਲ ਚੋਂ ਦੁਆ ਨਿਕਲਦੀ ਹੈ, ਉਹ ਜਦੋਂ ਵੀ ਅਸਰ ਕਰਦੀ ਹੈ ਤਾਂ ਫਿਰ ਪਰਿਵਾਰ ਔਰ ਕੁੱਲ ਕੁੱਲਾਂ ਜਿਹੜੀਆਂ ਨੇ ਉਹ ਵੀ ਤਾਰ ਦਿੰਦੀਆਂ ਨੇ। ਸੋ ਆਪਾਂ ਇੱਥੇ ਲੈਬੋਰਟਰੀ ਅਟੈਂਡੈਂਟ ਨੇ ਮੇਰੇ ਵੀਰ ਗੁਰਪ੍ਰੀਤ ਸਿੰਘ ਜੀ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਪੂਰਾ ਦਿਨ ਉਹ ਡੀਲ ਕਰਦੇ ਨੇ, ਜਿੰਨੇ ਵੀ ਉਹਨਾਂ ਦੇ ਕੋਲ ਪੇਸ਼ੈਂਟ ਆਉਂਦੇ ਨੇ ਉਹਨਾਂ ਦੇ ਟੈਸਟ ਕਰਦੇ ਨੇ। ਹੋਰ ਵੀ ਬਹੁਤ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਆਪਾਂ ਤੋਂ ਪੁੱਛਾਂਗੇ ਵੀ ਕਿੰਨੇ ਵਜੇ ਖੁੱਲਦੀ ਹੈ, ਕਿੰਨੇ ਵਜੇ ਬੰਦ ਹੁੰਦੀ ਹੈ ਲੈਬੋਰਟਰੀ। ਔਰ ਇਸ ਤੋਂ ਇਲਾਵਾ ਮੈਂ ਹੋਰ ਵੀ ਦੱਸਣਾ ਚਾਹੁੰਦਾ ਤੁਹਾਡੀ ਜਾਣਕਾਰੀ ਵਾਸਤੇ ਕਿ ਇੱਥੋਂ ਟੈਸਟ ਲੈਣ ਤੋਂ ਬਾਅਦ ਨਾਲ ਹੀ ਡਾਕਟਰ ਬੈਠੇ ਹੁੰਦੇ ਨੇ, ਡਾਕਟਰ ਗੁਰਬਚਨ ਸਿੰਘ ਜੀ, ਜਿਹੜੇ ਕਿ ਬਹੁਤ ਹੀ ਸੀਨੀਅਰ ਡਾਕਟਰ ਨੇ। ਹਫ਼ਤੇ ਵਿੱਚ ਤਿੰਨ ਦਿਨ ਆਉਂਦੇ ਨੇ, ਸੋਮਵਾਰ, ਬੁੱਧਵਾਰ ਤੇ ਸ਼ੁੱਕਰਵਾਰ। ਇਹ ਤਿੰਨੇ ਦਿਨਾਂ ਦੇ ਵਿੱਚ ਤੁਹਾਨੂੰ ਫ੍ਰੀ ਆਫ ਕਾਸਟ ਜਿਹੜੀ ਹੈ ਉਹ ਮੈਡੀਸਨ ਪ੍ਰੋਵਾਈਡ ਕੀਤੀ ਜਾਂਦੀ ਹੈ। ਪੱਚੀ ਤੋਂ ਤੀਹ ਪਿੰਡ ਪੋਸੂ ਵੱਲੋਂ, ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਤਿੰਨ ਦਿਨ ਲਗਾਤਾਰ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਆਟੋ ਰਿਕਸ਼ਾ ਘੁਮਾਇਆ ਗਿਆ, ਜਿਸ ਵਿੱਚ POSU-NAMA ਚੈਨਲ ਦੀ ਟੀਮ ਨੇ ਵੀ ਪਿੰਡਾਂ ਵਿੱਚ ਜਾ ਜਾ ਕੇ ਕਵਰ ਕੀਤਾ ਤਾਂ ਕਿ ਹਰ ਇੱਕ ਉਸ ਸ਼ਖਸ ਤੱਕ ਇਹ ਇਨਫੋਰਮੇਸ਼ਨ ਪਹੁੰਚੇ ਜੋ ਕਿਸੇ ਨਾ ਕਿਸੇ ਟੈਸਟ ਨੂੰ ਲੈ ਕੇ ਸੋਚ ਰਿਹਾ ਹੈ। ਦੋਸਤੋ, ਟੈਸਟ ਅੱਜ ਇੰਨੇ ਕੋਸਟਲੀ ਹੋ ਚੁੱਕੇ ਨੇ, ਇੰਨੇ ਜ਼ਿਆਦਾ ਮਹਿੰਗੇ ਹੋ ਚੁੱਕੇ ਨੇ ਕਿ ਕਈ ਵਾਰ ਤਾਂ ਅਸੀਂ ਟੈਸਟ ਦੀ ਫੀਸ ਸੁਣ ਕੇ ਹੀ ਆ ਨਿੱਕੀਆਂ ਮੋਟੀਆਂ ਦਵਾਈਆਂ ਖਾ ਕੇ ਹੀ ਆਪਣੇ ਆਪ ਨੂੰ ਠੀਕ ਸਮਝਣਾ ਸ਼ੁਰੂ ਕਰ ਦਿੰਦੇ ਆ। ਇੰਨੀ ਲੁੱਟ ਮਚੀ ਹੋਈ ਆ ਟੈਸਟਾਂ ਦੇ ਨਾਮ ਤੇ। ਔਰ ਤੁਸੀਂ ਇਹ ਵੀ ਸੁਣਿਆ ਕਿ ਟੈਸਟਾਂ ਦੇ ਨਾਮ ਤੇ ਮਤਲਬ ਕਿਸ ਤਰ੍ਹਾਂ ਲੁੱਟ ਕਰਦੇ ਨੇ, ਜਿਹੜੇ ਡਾਕਟਰ ਲਿਖ ਕੇ ਦਿੰਦੇ ਨੇ ਉਹਨਾਂ ਦਾ ਵੀ ਵਿੱਚ ਹਿੱਸਾ ਹੁੰਦਾ, ਪਤਾ ਨਹੀਂ ਕੀ ਕੀ ਹੁੰਦਾ ਹੈ, ਰੱਬ ਜਾਣਦਾ। ਪਰ ਦੋਸਤੋ, ਮੈਂ ਤਾਂ ਇੱਕ ਗੱਲ ਕਹਾਂਗਾ ਕਿ ਇਹ ਜਿਹੜੀ ਲੈਬੋਰਟਰੀ ਬਣੀ ਹੈ AMBADKar ਊਰਜਾ ਭਵਨ ਦੇ ਵਿੱਚ, ਇੱਥੇ ਤੁਸੀਂ ਆ ਕੇ ਕਿਸੇ ਵੀ ਤਰ੍ਹਾਂ ਦੇ ਟੈਸਟ ਕਰਵਾ ਸਕਦੇ ਹੋ। ਬੜੇ ਰੀਜ਼ਨੇਬਲ ਟੈਸਟ ਨੇ ਇੱਥੇ, ਔਰ ਜਿਹੜੇ ਮਹਿੰਗੇ ਟੈਸਟ ਹੈ ਬਾਹਰੋਂ ਜਿਹੜੇ ਆਪਾਂ ਕਰਵਾਉਂਦੇ ਆ ਉਹਨਾਂ ਤੋਂ ਕਿਤੇ ਨਾ ਕਿਤੇ ਸਾਨੂੰ ਛੁਟਕਾਰਾ ਮਿਲਦਾ ਹੈ, ਕਿਉਂਕਿ ਬਹੁਤ ਹੀ ਘੱਟ ਰੇਟਾਂ ਦੇ ਉੱਪਰ ਇੱਥੇ ਜਿਹੜੇ ਟੈਸਟ ਹੈ ਉਹ ਹੁੰਦੇ ਨੇ। ਔਰ ਲੈਬੋਰਟਰੀ ਅਟੈਂਡੈਂਟ ਨੇ ਗੁਰਪ੍ਰੀਤ ਸਿੰਘ ਜੀ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਔਰ ਪੂਰੀ ਜਾਣਕਾਰੀ ਉਹਨਾਂ ਤੋਂ ਲੈਂਦੇ ਹਾਂ। ਆਓ ਮਿਲਦੇ ਹਾਂ ਲੈਬ ਅਟੈਂਡੈਂਟ ਗੁਰਪ੍ਰੀਤ ਸਿੰਘ ਜੀ ਨੂੰ। ਲੈਬੋਰਟਰੀ ਟੈਕਨੀਸ਼ੀਅਨ ਗੁਰਪ੍ਰੀਤ ਸਿੰਘ ਜੀ ਇਸ ਵਕਤ ਮੇਰੇ ਨਾਲ ਨੇ, ਜਿਹੜੇ ਕਿ ਇਸ ਲੈਬੋਰਟਰੀ ਨੂੰ ਬੜੀ ਸ਼ਿੱਦਤ ਦੇ ਨਾਲ, ਜਿੰਨੇ ਵੀ ਪੇਸ਼ੈਂਟ ਆਉਂਦੇ ਨੇ ਉਹਨਾਂ ਦੇ ਨਾਲ ਬਹੁਤ ਹੀ ਪਿਆਰ ਦੇ ਨਾਲ ਡੀਲਿੰਗ ਕਰਦੇ ਨੇ, ਬੜੇ ਅੱਛੇ ਸੁਭਾਅ ਦੇ ਮਾਲਕ ਨੇ। ਕਿਉਂਕਿ ਜਦੋਂ ਇੱਕ ਜਿਹੜਾ ਮਤਲਬ ਡਾਕਟਰ ਹੋਵੇ ਉਹ ਹੱਸ ਕੇ ਪੇਸ਼ੈਂਟ ਦੇ ਨਾਲ ਬੋਲ ਲਵੇ, ਉਹਦਾ ਆਉਂਦੇ ਦਾ welcome ਕਰ ਦੇਵੇ, ਤਾਂ ਉਸ ਦਾ ਅੱਧਾ ਜਿਹੜਾ ਕਸ਼ਟ ਹੈ ਉਸੇ ਵੇਲੇ ਹੀ ਉਹ ਦੂਰ ਹੋ ਜਾਂਦਾ ਹੈ। ਸੋ ਗੁਰਪ੍ਰੀਤ ਜੀ ਕਾਫੀ ਸਾਲਾਂ ਤੋਂ ਵਾਕਫ ਨੇ ਔਰ ਇਸ ਸਮੇਂ ਇਹ ਮਤਲਬ ਕਹਿ ਸਕਦੇ ਹਾਂ ਕਿ ਇਸ ਲੈਬੋਰਟਰੀ ਦੇ ਵਿੱਚ ਸਵੇਰੇ ਆਉਂਦੇ ਨੇ, ਕਿੰਨੇ ਵਜੇ ਆਉਂਦੇ ਨੇ ਔਰ ਕਿੰਨੇ ਵਜੇ ਤੱਕ ਰਹਿੰਦੇ ਨੇ, ਰੋਜ਼ ਕਿੰਨੇ ਕਿ ਇਹਨਾਂ ਦੇ ਕੋਲ ਪੇਸ਼ੈਂਟ ਆਉਂਦੇ ਨੇ, ਪੂਰੀ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਗੁਰਪ੍ਰੀਤ ਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਗੁਰਪ੍ਰੀਤ ਜੀ, ਕਿਸ ਤਰ੍ਹਾਂ ਲੈਬੋਰਟਰੀ ਚੱਲ ਰਹੀ ਹੈ?
ਹਾਂਜੀ, ਸਾਡੀ ਲੈਬ ਸਨੀ ਓਬਰਾਏ ਕਲੀਨਿਕਲ ਡਾਇਗਨੋਸਟਿਕ ਸੈਂਟਰ ਪਿੰਡ ਬਾਰਨ ਵਿਖੇ ਹੈ।
ਜੀ ਹੂੰ
ਮਾਰਨਿੰਗ ਖੁੱਲ੍ਹਣ ਦਾ ਸਮਾਂ ਹੈਗਾ ਸੱਤ ਵਜੇ ਤੋਂ ਸਾਢੇ ਤਿੰਨ ਵਜੇ ਤੱਕ ਗਰਮੀਆਂ ਦਾ, ਸਰਦੀਆਂ ਦਾ ਅੱਠ ਤੋਂ ਸਾਢੇ ਚਾਰ।
ਜੀ। ਹੂੰ ਅੱਛਾ, ਕਿੰਨੇ ਕੁ ਪੇਸ਼ੈਂਟ ਜਿਹੜੇ ਆ ਉਹ ਟੈਸਟ ਤੇ ਟੈਸਟ ਕਰਵਾਉਣ ਲਈ ਆ ਜਾਂਦੇ ਨੇ ਔਰ ਉਹਨਾਂ ਦੀ ਰਿਪੋਰਟ ਫਿਰ ਕਿੰਨੇ ਘੰਟਿਆਂ ਬਾਅਦ ਦਿੰਦੇ ਆ? ਕੀ ਉਹ ਰਿਪੋਰਟ ਉਸੇ ਦਿਨ ਹੀ ਲਿਜਾਣੀ ਜ਼ਰੂਰੀ ਹੁੰਦੀ ਜਾਂ ਅਗਲੇ ਦਿਨ ਵੀ ਉਹ ਲੈ ਸਕਦੇ ਨੇ?
ਹਾਂਜੀ, ਕੁਝ ਟੈਸਟ ਹੁੰਦੇ ਨੇ ਜਿਵੇਂ ਸ਼ੂਗਰ ਹੋ ਗਈ ਜਾਂ ਨਾਰਮਲ ਯੂਰਿਕ ਐਸਿਡ ਵਗੈਰਾ, ਕੋਲੈਸਟਰੋਲ, ਲਿਪਿਡ ਹੋ ਗਏ, ਉਹ ਤਾਂ ਸੇਮ ਡੇ ਦੋ ਜਾਂ ਤਿੰਨ ਆਰ ਦੇ ਵਿੱਚ ਦੇ ਦਿੰਦੇ ਆ। ਜਿਵੇਂ ਕਿ ਸਪੈਸ਼ਲ ਟੈਸਟ ਹੋ ਗਏ, ਥਾਇਰਾਇਡ ਹੋ ਗਿਆ, ਤਿੰਨ ਮਹੀਨੇ ਸ਼ੂਗਰ ਜਿਵੇਂ ਐਵਰੇਜ ਐਚ ਬੀ ਵਨ ਸੀ ਕਹਿ ਦਿੰਦੇ ਆਪਾਂ, ਵਿਟਾਮਿਨਸ ਹੋ ਗਏ, ਉਹ ਅਸੀਂ ਨੈਕਸਟ ਡੇ ਦੇ ਦਿੰਦੇ ਆ।
ਦੇ ਦਿੰਦੇ। ਅੱਛਾ, ਇੱਕ ਰੇਟ ਨੂੰ ਲੈ ਕੇ ਆਪਾਂ ਗੱਲਬਾਤ ਕਰੀਏ ਕਿ ਮਤਲਬ ਰੀਜ਼ਨੇਬਲ ਰੇਟ, ਮੈਂ ਇਹ ਸ਼ਬਦ ਬੋਲਦਾ ਰਿਹਾ, ਮਤਲਬ ਇਹ ਕਿੰਨੀ ਕੁ ਗੱਲ ਠੀਕ ਹੈ ਕਿ ਸੌ ਰੁਪਏ ਦਾ ਟੈਸਟ ਦਸ ਰੁਪਏ ਚ ਹੁੰਦਾ ਹੈ, ਦੋ ਸੌ ਰੁਪਏ ਵਾਲਾ ਵੀਹ ਚ? ਇਹਨੂੰ ਕਲੀਅਰ ਕਰ ਦਿਓ ਥੋੜਾ ਜਿਹਾ ਸਰ।
ਹਾਂਜੀ, ਜਿਵੇਂ ਕਿ ਸਾਡੇ ਕੋਲ ਪੈਕੇਜ ਬਣੇ ਹੋਏ ਨੇ, ਤਿੰਨ ਸੌ ਰੁਪਏ ਦਾ ਪੈਕੇਜ ਸਾਡੇ ਕੋਲ ਬੋਡੀ ਪੈਕੇਜ ਹੈਗਾ, ਜਿਹਦੇ ਵਿੱਚ ਅਸੀਂ C B C, sugar, lipid profile ਜੋ ਕਿ ਖੂਨ ਗਾੜੇ ਦਾ ਹੁੰਦਾ, ਐਲ ਐਫ ਟੀ ਲੀਵਰ ਦਾ ਜੋ ਲੀਵਰ ਸੋਜ ਵਗੈਰਾ ਚੈੱਕ ਕਰਦੇ ਆ, ਆਰ ਐਫ ਟੀ ਗੁਰਦਿਆਂ ਦੀ ਜਾਂਚ, ਇਹ ਸਾਡੇ ਕੋਲ ਤਿੰਨ ਸੌ ਰੁਪਏ ਦਾ ਫੁੱਲ ਪੈਕੇਜ, ਕੈਲਸ਼ੀਅਮ, ਇਹ ਸਾਡੇ ਕੋਲ ਤਿੰਨ ਸੌ ਰੁਪਏ ਦਾ ਫੁੱਲ ਪੈਕੇਜ ਆ ਤੇ ਇਹਦੇ ਨਾਲ ਪਲੱਸ ਥਾਇਰਾਇਡ ਐਡ ਕਰਦੇ ਆ ਤਾਂ ਚਾਰ ਸੌ ਰੁਪਏ ਦਾ ਹੈ, ਤੇ ਵਿਟਾਮਿਨ ਡੀ ਤੇ ਵਿਟਾਮਿਨ ਬੀ ਬਾਰਾਂ ਦੋ ਵਿਟਾਮਿਨ ਐਡ ਕਰਕੇ ਅੱਠ ਸੌ ਚਾਲੀ ਰੁਪਏ ਦਾ ਫੁੱਲ ਪੈਕੇਜ ਆ।
ਜੀ। ਹੂੰ ਜੀ। ਫੁੱਲ ਪੈਕੇਜ ਹੈ।
ਹਾਂਜੀ,
ਅੱਛਾ, ਕਿੰਨੇ ਕੁ ਪਿੰਡ ਦੇ ਪਿੰਡ ਨੇ ਜਿਹੜੇ ਕਿ ਤੁਹਾਡੇ ਸੰਪਰਕ ਦੇ ਵਿੱਚ ਨੇ, ਜਿਹੜੇ ਰੋਜ਼ ਆਉਂਦੇ ਨੇ ਤੇ ਆਲੇ ਦੁਆਲੇ ਕਿੰਨੇ ਕੁ ਪਿੰਡ ਨੇ ਜਿਹੜੇ ਕਿ ਇਸ ਲੈਬੋਰਟਰੀ ਦਾ ਫਾਇਦਾ ਲੈਂਦੇ ਨੇ?
ਕੁਝ ਪੇਸ਼ੈਂਟ ਤਾਂ ਇਹੋ ਜਿਹੇ ਨੇ ਜਿਹੜੇ ਕਿ ਮਤਲਬ ਕਿ ਇੱਕ ਜਾਂ ਦੋ ਦਿਨ ਵਿੱਚ ਸ਼ੂਗਰ ਹੋ ਗਿਆ, ਜਿਵੇਂ ਕੋਲੈਸਟਰੋਲ ਹੋ ਗਿਆ, ਰੂਟੀਨ ਦੇ ਵਿੱਚ ਹਫਤੇ ਵਿੱਚ ਦੋ ਜਾਂ ਤਿੰਨ ਵਾਰ ਆ ਜਾਂਦੇ ਨੇ ਤੇ ਇੱਥੇ ਵੀਹ ਤੋਂ ਪੱਚੀ ਪਿੰਡ ਨੇੜੇ ਤੇੜੇ ਦੇ ਸਾਡੇ ਕੋਲ ਆਉਣ ਲੱਗ ਗਏ।
ਹੂੰ ਹੂੰ ਜੀ।
ਪੀਜੀਆਈ ਦੀ ਪਰਚੀਆਂ ਬਹੁਤ ਆਉਣ ਲੱਗ ਗਈਆਂ, ਮਾਤਾ ਕੌਸ਼ੱਲਿਆ, ਰਜਿੰਦਰਾ ਹਸਪੀਟਲ, ਪੀਜੀਆਈ ਤੱਕ ਦੇ ਪੇਸ਼ੈਂਟ ਸਾਡੇ ਕੋਲ ਆਉਣ ਲੱਗ ਗਏ।
ਅੱਛਾ ਜੀ, ਵਾਹ ਜੀ ਵਾਹ। ਅੱਛਾ, ਪੇਸ਼ੈਂਟ ਆਉਂਦੇ ਨੇ, ਫਿਰ ਉਹਨਾਂ ਕੋਲੋਂ ਕਈ ਵਾਰੀ ਟੈਸਟ ਜਿਹੜਾ ਹੈ ਉਹ ਕੈਸ਼ ਦੇਣ ਦੇ ਕੇ ਜਾਂਦੇ ਨੇ ਜਾਂ ਉਸ ਤੋਂ ਬਾਅਦ ਵੀ ਦੇ ਪੈਸਾ ਦੇ ਸਕਦੇ ਆ ਸਰ?
ਉਹ ਡਿਪੈਂਡ ਟੈਸਟ ਉੱਪਰ ਕਰਦਾ, ਜਿਵੇਂ ਦੇ ਬਾਹਰ ਦੇ ਟੈਸਟ ਸਾਡੇ ਹੁੰਦੇ ਨੇ ਜੋ ਕਿ ਪੇਮੈਂਟ ਨਾਲ ਦੀ ਨਾਲ ਕਰਦੇ, ਉਹ ਪੇਮੈਂਟ ਕਰਨੀ ਪੈਂਦੀ ਹੈ। ਜੇ ਟੈਸਟ ਇੱਥੇ ਲਾਉਂਦੇ ਆ ਉਹ ਚਲੋ ਸੌ ਪੰਜਾਹ ਥੋੜੇ ਬਹੁਤੇ ਨੈਕਸਟ ਡੇ ਕਰ ਲੈਂਦੇ ਆ।
ਕਰ ਲੈਂਦੇ ਆ।
ਹਾਂਜੀ,
ਔਰ ਵੱਡੀ ਗੱਲ ਹੈ ਕਿ ਉਸ ਟੈਸਟ ਦੀ ਰਿਪੋਰਟ ਦਾ ਉਹਦਾ ਕੀ ਕੀ ਫਿਰ ਨੋਟ ਕਰਦੇ ਹੋ? ਹੁਣ ਮੇਰਾ ਤੁਸੀਂ ਟੈਸਟ ਕਰਨਾ ਹੈ, ਮੇਰਾ ਕੀ ਕੀ ਨੋਟ ਕਰਨਾ? ਐਡਰੈਸ ਨੋਟ ਕਰਨਾ, ਫੋਨ ਨੰਬਰ ਨੋਟ ਕਰਨਾ, ਇਸ ਤੋਂ ਇਲਾਵਾ ਹੋਰ ਕੀ ਕੀ ਨੋਟ ਕਰਨਾ ਹੁੰਦਾ?
ਪੇਸ਼ੈਂਟ ਦੀ ਸਲਿੱਪ ਹੁੰਦੀ ਆ, ਫੋਨ ਨੰਬਰ ਤੇ ਉਹਨਾਂ ਦਾ ਨਾਮ ਵਗੈਰਾ ਲਿਖਦੇ ਆ, ਬਸ ਇਹ ਬਹੁਤ ਹੈ।
ਜੀ, ਇਹੀ ਰਿਪੋਰਟ ਹੁੰਦੀ ਹੈ। ਅੱਛਾ, ਸਵੇਰੇ ਸੱਤ ਵਜੇ ਤੁਸੀਂ ਇੱਥੇ ਆ ਜਾਂਦੇ ਆ, ਤਿੰਨ ਵਜੇ ਤੁਸੀਂ ਇਹ ਬਿਲਕੁਲ ਕਲੋਜ਼ ਕਰ ਦਿੰਦੇ ਆ। ਕਈ ਵਾਰ ਅਸੀਂ ਜਾਣ ਲੱਗਦੇ ਆ ਤਾਂ ਉਸ ਵੇਲੇ ਵੀ ਪੇਸ਼ੈਂਟ ਆਉਂਦੇ ਨੇ, ਫਿਰ ਕੋਈ ਉਹਨਾਂ ਦੇ ਨਾਲ ਸੰਪਰਕ ਹੁੰਦਾ ਤੁਹਾਡਾ ਜਾਂ ਨਹੀਂ ਹੁੰਦਾ ਕਿ ਸਵੇਰੇ ਆਇਓ ਜਾਂ ਹੁਣ ਤਾਂ ਰਿਪੋਰਟ ਨਹੀਂ ਮਿਲ ਸਕਦੀ?
ਹਾਂਜੀ, ਕੁਝ ਪੇਸ਼ੈਂਟ ਫੋਨ ਕਰ ਲੈਂਦੇ ਨੇ ਤੇ ਉਹਨੂੰ ਨੈਕਸਟ ਡੇ ਮਾਰਨਿੰਗ ਬੁਲਾ ਰਹੇ ਜਲਦੀ, ਸੱਤ ਵਜੇ ਲੈਬ ਓਪਨ ਹੋ ਜਾਂਦੀ ਆ।
ਹੂੰ ਬਿਲਕੁਲ
ਜਿਵੇਂ ਕਿਸੇ ਨੇ ਪੀਜੀਆਈ ਜਾਣਾ ਤਾਂ ਉਹਨੂੰ WhatsApp ਵੀ ਰਿਪੋਰਟ ਮੈਂ ਕਰ ਦਿੰਦਾ ਹੈਗਾ।
ਜੀ।
ਤੇ ਨੋਰਮਲ ਟੈਸਟ ਉਹ ਲੈ ਜਾਂਦੇ। ਸਪੈਸ਼ਲ ਟੈਸਟ ਜਿਵੇਂ ਥਾਇਰਾਇਡ ਹੋ ਗਿਆ, ਵਿਟਾਮਿਨਸ ਹੋ ਗਏ, ਸ਼ੂਗਰ ਐਵਰੇਜ ਹੋ ਗਈ, ਉਹ ਸਵੇਰੇ ਪੀਜੀ ਚਾਰ ਵਜੇ ਘਰੋਂ ਜਾਂਦੇ ਨੇ ਤਾਂ ਉਹਨਾਂ ਨੂੰ ਫਿਰ ਮੈਂ ਨੈਕਸਟ ਡੇ report ਆਂਦੀ ਹੈ, ਉਹਨੂੰ WhatsApp ਕਰ ਦਿੰਦੇ, ਡਾਕਟਰ ਨੂੰ ਦਿਖਾ ਦਿੰਦੇ ਨੇ।
ਹੂੰ WhatsApp ਜੀ, ਕੀ ਉਹ WhatsApp ਦੀ ਰਿਪੋਰਟ ਡਾਕਟਰ ਮਨਜ਼ੂਰ ਕਰ ਲੈਂਦੇ?
ਹਾਂਜੀ ਹਾਂਜੀ, ਬਿਲਕੁਲ ਵੈਲਿਡ ਰਿਪੋਰਟ ਹੈ।
ਅੱਛਾ, ਮੈਂ ਇੱਕ ਇਹ ਵੀ ਸੁਣਿਆ ਕਿ ਜਿੰਨੇ ਵੀ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਵੱਲੋਂ ਇਸ ਤਰ੍ਹਾਂ ਦੀਆਂ ਲੈਬੋਰਟਰੀਆਂ ਚਲਾਈਆਂ ਜਾ ਰਹੀਆਂ ਨੇ, ਉਹ ਕਈ ਵਾਰ ਮਤਲਬ ਬਾਹਰੋਂ ਜਦੋਂ ਟੈਸਟ ਕਰਾਉਂਦੇ ਆ ਤਾਂ ਉਸ ਦੀ ਫੀਸ ਪਹਾੜ ਜਿੰਨੀ ਹੁੰਦੀ ਹੈ ਔਰ ਇੱਥੇ ਕੁਝ ਵੀ ਨਹੀਂ ਹੁੰਦੀ। ਕੀ ਸੁਝਾਅ ਦੇਣਾ ਚਾਹੁੰਦੇ ਹੋ ਪੇਸ਼ੈਂਟ ਨੂੰ ਕਿ ਇਹਨਾਂ ਲੈਬਸ ਦਾ, ਇਹਨਾਂ ਲੈਬੋਰਟਰੀਆਂ ਦਾ ਫਾਇਦਾ ਲੈਣਾ ਚਾਹੀਦਾ ਹੈ?
ਹਾਂਜੀ, ਦੇਖੋ, ਥੋੜਾ ਬਹੁਤਾ ਉੱਨੀ ਵੀਹ ਦਾ ਫਰਕ ਤਾਂ ਹਰੇਕ ਲੈਬ ਦਾ ਹੁੰਦਾ। ਜਿਵੇਂ ਬੀਪੀ ਆਉਂਦਾ ਆਪਣਾ, ਬੀਪੀ ਹਮੇਸ਼ਾ ਇੱਕ ਨਹੀਂ ਰਹਿੰਦਾ, ਇੱਕ ਸੌ ਵੀਹ ਜਾਂ ਇੱਕ ਸੌ ਤੀਹ, ਸੌ ਵੀ ਹੋ ਜਾਂਦਾ।
ਹੂੰ ਹੂੰ ਜੀ
ਇਸ ਤਰ੍ਹਾਂ ਹੀ ਟੈਸਟਾਂ ਵਿੱਚ ਹੀ ਹੁੰਦਾ, ਅਠਾਰਾਂ ਵੀਹ, ਉੱਨੀ ਵੀਹ ਦਾ ਫਰਕ ਪੈਂਦਾ ਹੀ ਪੈਂਦਾ।
ਹੂੰ
ਉਹਦਾ ਕਾਰਨ ਕੀ ਹੁੰਦਾ? ਪੇਸ਼ੈਂਟ ਮੇਰੇ ਕੋਲ ਸ਼ੂਗਰ ਚੈੱਕ ਕਰਾਉਣ ਆਇਆ ਸਵੇਰੇ ਸਾਢੇ ਸੱਤ ਵਜੇ, ਉਹਦਾ ਮੈਂ ਸੈਂਪਲ ਲੈ ਲਿਆ, ਤਾਂ ਉਹ ਮੇਰੇ ਤੋਂ ਬਾਅਦ ਤੋਂ ਕਈ ਪਾਣੀ ਪੀ ਲੈਣ, ਕਈ ਚਾਹ ਪੀ ਲੈਣਾ ਹੈ, ਉਸੇ ਟਾਈਮ ਹੋਰ ਲੈਬ ਤੇ ਜਾਂਦੇ ਨੇ, ਤਾਂ ਐਵਰੇਜ ਵੀਹ ਤੋਂ ਤੀਹ ਦਾ ਫਰਕ ਪੈ ਜਾਂਦਾ ਤੇ ਫਿਰ ਅਸੀਂ ਉਹਨੂੰ ਪੇਸ਼ੈਂਟ ਨੂੰ ਬਹੁਤ ਤਰੀਕੇ ਨਾਲ ਸਮਝਾਉਂਦੇ ਹਾਂ।
ਜੀ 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 ਹੂੰ
ਬਾਕੀ ਸਾਡੇ ਕੋਲ ਲੇਟੈਸਟ ਮਸ਼ੀਨਾਂ ਨੇ, ਐਚ ਤਿੰਨ ਸੌ ਸੱਠ ਸੈੱਲ ਕਾਊਂਟਰ ਹੈਗਾ, ਕੈਮ ਸੱਤ, ਸਾਰੇ ਬਾਇਓਕੈਮਿਸਟਰੀ ਟੈਸਟ ਇਹਦੇ ਵਿੱਚ ਲੱਗਦੇ ਨੇ।
ਜੀ ਹੂੰ ਹੂੰ ਅੱਛਾ, ਕਿੰਨੀਆਂ ਨੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀਆਂ ਲੈਬੋਰਟਰੀਆਂ ਔਰ ਕੀ ਪੰਜਾਬ ਦੇ ਵਿੱਚ ਹੀ ਹੈ ਜਾਂ ਆਊਟ ਆਫ ਪੰਜਾਬ ਅਲੱਗ-ਅਲੱਗ ਸਟੇਟਸ ਦੇ ਵਿੱਚ, ਭਾਰਤ ਦੀਆਂ ਹੋਰ ਵੀ ਬਹੁਤ ਸਾਰੀਆਂ ਸਟੇਟਸ ਨੇ, ਉਹਨਾਂ ਦੇ ਵਿੱਚ ਵੀ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਵੱਲੋਂ ਇਹ ਲੈਬੋਰਟਰੀ ਜਿਹੜੀ ਹੈ ਔਰ ਜਿਸ ਦਾ ਆਵਾਮ ਫਾਇਦਾ ਲੈ ਸਕੇ ਖੋਲੀਆਂ ਗਈਆਂ ਨੇ?
ਹਾਂਜੀ ਹਾਂਜੀ ਹਾਂ, ਸਾਡੀ ਆਲ ਓਵਰ ਇੰਡੀਆ ਵਿੱਚ ਵੀ ਹੈਗੀ ਆ। ਇੱਕ ਆਪਣੀ ਹਜੂਰ ਸਾਹਿਬ ਹੈ, ਦਿੱਲੀ ਵੀ ਹੈ, ਅੰਬਾਲੇ ਤੇ ਮਲੇਰਕੋਟਲਾ, ਨਾਭਾ, ਪਟਿਆਲੇ ਵਿੱਚ ਤਿੰਨ ਲੈਬੋਰਟਰੀਜ਼ ਨੇ।
ਹੂੰ
ਇੱਕ ਸਾਡੀ ਮੇਨ ਲੈਬੋਰਟਰੀ ਫੁਹਾਰਾ ਚੌਂਕ ਸਿੰਘ ਸਭਾ ਗੁਰਦੁਆਰੇ ਦੇ ਅੰਦਰ ਹੈੱਡ ਬ੍ਰਾਂਚ ਹੈ, ਤੇ ਇੱਕ ਲੈਬ ਸਾਡੀ ਅਰਨਾ ਵਰਨਾ ਚੌਂਕ ਸਾਈਕਲ ਵਾਲੇ ਬਾਜ਼ਾਰ ਹੈ, ਤੇ ਇੱਕ ਆਪਣੀ ਆ ਬਾਰਨ ਵਿਖੇ ਆ।
ਜੀ ਹਾਂ ਓਕੇ ਜੀ ਜੀ
ਸਾਡੇ ਸੌ ਪਲੱਸ ਲੈਬਸ ਨੇ all over India.
ਪੰਜਾਬ ਪੰਜਾਬ ਚ, All over India.
ਹਾਂਜੀ, ਪਟਨਾ ਸਾਹਿਬ ਵੀ ਹੈਗੀ ਹੈ, ਪਟਨਾ ਸਾਹਿਬ, ਹਜੂਰ ਸਾਹਿਬ, ਆਪਣਾ ਪੌਂਟਾ ਸਾਹਿਬ ਵੀ ਹੈਗੀ ਆ।
ਜੀ ਹੂੰ ਹੂੰ ਹੂੰ
ਮਤਲਬ ਹਰੇਕ ਜ਼ਿਲ੍ਹੇ ਦੇ ਵਿੱਚ ਮਿਲ ਹੀ ਜਾਣੀ ਹੈ।
ਲੈਬ ਲੈਬੋਰਟਰੀਆਂ ਹੀ ਹੈ ਜਾਂ ਇਸ ਤੋਂ ਇਲਾਵਾ ਹੋਰ ਵੀ ਚੈਰੀਟੇਬਲ ਟਰਸਟ ਦੇ ਵੱਲੋਂ ਮਤਲਬ ਇਹ ਸਾਰਾ ਕੁਝ ਕੀਤਾ ਜਾਂਦਾ ਹੈ? ਜਿਵੇਂ ਮੈਂ ਦੱਸਿਆ ਸੀ ਵੀ ਲੜਕੀਆਂ ਦੇ ਸਿਲਾਈ ਸੈਂਟਰ ਹੈ, ਜਾਂ ਇਸ ਤੋਂ ਇਲਾਵਾ ਹੋਰ ਕੀ ਕੀ ਨੇ?
ਹਾਂਜੀ, ਇਹਨਾਂ ਦੇ ਓਬਰਾਏ ਸਾਹਿਬ ਦੇ ਆਪਣਾ ਕੰਪਿਊਟਰ ਸੈਂਟਰ ਵੀ ਨੇ, ਸਿਲਾਈ ਸੈਂਟਰ ਵੀ ਨੇ, ਡਾਇਲਸਿਸ ਮਰੀਜ਼ਾਂ ਨੂੰ ਕਿਟਸ ਵਗੈਰਾ ਦਿੰਦੇ ਨੇ, ਤੇ ਚੰਡੀਗੜ੍ਹ ਵਿਖੇ ਸਾਡਾ ਡੈਂਟਲ ਵੀ ਹੈ, ਐਕਸਰਾ ਪਲਾਂਟ ਵੀ ਹੈ।
ਹੂੰ ਹੂੰ ਅੱਛਾ ਜੀ,
ਚੰਡੀਗੜ੍ਹ ਦੇ ਸੈਕਟਰ ਚੌਂਤੀ ਚ ਹੈ।
ਅੱਛਾ ਜੀ।
ਹਾਂ, ਉੱਥੇ ਲੈਬ ਵੀ ਹੈ, ਡੈਂਟਲ ਵੀ ਹੈ ਤੇ ਆਪਣਾ ਐਕਸਰਾ ਪਲਾਂਟ ਵੀ ਹੈਗਾ।
ਤੁਹਾਨੂੰ ਮਤਲਬ ਇੱਥੇ ਸਰਵਿਸ ਕਰਦੇ ਆ, ਇਸ ਇਸ ਸੰਸਥਾ ਦੇ ਨਾਲ ਜੁੜਿਆ ਕਿੰਨੇ ਸਾਲ ਹੋ ਗਏ ਗੁਰਪ੍ਰੀਤ ਜੀ?
ਮੈਨੂੰ ਵੈਸੇ ਟੋਟਲ ਤਾਂ ਕੰਮ ਕਰਦੇ ਸੋਲਾਂ ਤੋਂ ਸਤਾਰਾਂ ਸਾਲ ਹੋ ਗਏ, ਇਹਨਾਂ ਨਾਲ ਜੁੜੇ ਨੂੰ ਤਿੰਨ ਸਾਲ ਹੋ ਗਏ।
ਜੀ, ਇਹਨਾਂ ਨਾਲ ਤਿੰਨ ਸਾਲ।
ਹਾਂਜੀ
ਕੁਝ ਹੋਰ ਇਸ ਏਰੀਏ ਦੇ ਪੇਸ਼ੈਂਟ ਨੂੰ ਕਹਿਣਾ ਚਾਹੁੰਦੇ ਆ ਕਿ ਇਸ ਲੈਬ ਦਾ ਵੱਧ ਤੋਂ ਵੱਧ ਫਾਇਦਾ ਲਓ?
ਹਾਂਜੀ ਹਾਂ, ਵੱਧ ਤੋਂ ਵੱਧ ਸਾਡੇ ਕੋਲ ਆਓ, ਟੈਸਟ ਕਰਾ ਕੇ ਆਪਣੇ ਇੱਕ ਮੇਨ ਪੈਸੇ ਦੀ ਬਚਤ ਕਰਾਓ ਤੇ ਰਿਜ਼ਲਟ ਇੱਕ ਨੰਬਰ ਹੋਊਗਾ ਸਾਡਾ, ਰਿਜ਼ਲਟ ਵਿੱਚ ਕੋਈ ਕਮੀ ਨਹੀਂ ਹੋਏਗੀ।
ਹਾਂ। ਬਿਲਕੁਲ ਜੀ, ਗੁਰਪ੍ਰੀਤ ਨੇ ਠੀਕ ਸ਼ਬਦਾਂ ਦੇ ਵਿੱਚ ਕਿਹਾ ਕਿ ਤੁਸੀਂ ਵੱਧ ਤੋਂ ਵੱਧ ਅਹ, ਬਾਹਰ ਮਤਲਬ ਜਿਹੜੇ ਆਪਾਂ ਅਹ, ਪੈਸੇ ਖਰਚਦੇ ਆ, ਉਸ ਤੋਂ ਆਪਾਂ ਅਹ, ਗੁਰੇਜ਼ ਕਰੀਏ ਔਰ ਇਸ ਲੈਬੋਰਟਰੀ ਦਾ, ਜਿਸ ਨੂੰ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਵੱਲੋਂ ਬੜੀ ਸ਼ਿੱਦਤ ਦੇ ਨਾਲ ਚਲਾਇਆ ਜਾਂਦਾ ਹੈ, ਇਸ ਦਾ ਵੱਧ ਤੋਂ ਵੱਧ ਆਪਾਂ ਫਾਇਦਾ ਲਈਏ ਔਰ ਆਂਢ ਗੁਆਂਢ ਦੇ ਵਿੱਚ ਵੀ ਇਸ ਲੈਬੋਰਟਰੀ ਬਾਰੇ ਦੱਸੀਏ। ਜਿਵੇਂ ਇਹਨਾਂ ਨੇ ਦੱਸਿਆ ਵੀ ਹੈ ਕਿ ਬਾਰਨ ਵਿਖੇ ਜਿਹੜੀ ਲੈਬੋਰਟਰੀ ਹੈ, ਵੀਹ ਤੋਂ ਪੱਚੀ ਪਿੰਡ ਨੇ ਜੋ ਇਹ ਲੈਬੋਰਟਰੀ ਉਸ ਨੂੰ ਕਵਰ ਕਰਦੀ ਹੈ। ਸੋ ਪਾਵਰ ਆਫ ਸੋਸ਼ਲ ਯੂਨਿਟੀ ਨੇ ਮਨੁੱਖਤਾ ਦੀ ਭਲਾਈ ਵਾਸਤੇ ਜਿਹੜਾ ਕਦਮ ਚੱਕਿਆ, ਅੱਜ ਉਸ ਦੀ ਚਾਰੇ ਪਾਸੇ ਤਾਰੀਫ ਹੋ ਰਹੀ ਹੈ ਔਰ ਮੁਬਾਰਕਬਾਦ ਦੇ ਪਾਤਰ ਨੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ। ਸੋ ਦੋਸਤੋ, ਭਵਿੱਖ ਦੇ ਵਿੱਚ ਜੱਸਲ ਸਾਹਿਬ ਦੇ ਜ਼ਿਹਨ ਦੇ ਵਿੱਚ ਆਵਾਮ ਦੀ ਬਿਹਤਰੀ ਵਾਸਤੇ, ਉਹਨਾਂ ਦੀ ਸਿਹਤ ਸਿਹਤ ਠੀਕ ਰਹੇ, ਉਸ ਨੂੰ ਲੈ ਕੇ ਹੋਰ ਵੀ ਬਹੁਤ ਸਾਰੇ ਪ੍ਰੋਜੈਕਟ ਨੇ, ਉਹ ਵੀ ਆਪਾਂ ਡਿਸਕਸ ਕਰਦੇ ਰਹਾਂਗੇ। ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, POSU-NAMA ਚੈਨਲ ਲਈ Ambedkar ਊਰਜਾ ਭਵਨ, ਬਾਰਨ ਮਾਜਰੀ ਅਕਾਲੀਆਂ ਰੋਡ, ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਵੱਲੋਂ ਚਲਾਈ ਜਾ ਰਹੀ ਲੈਬੋਰਟਰੀ ਤੋਂ।